ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV. ਮੈਂ ਹਾਂ England ਤੋਂ ਪੱਤਰਕਾਰ ਸੁਖਜਿੰਦਰ ਸਿੰਘ ਢੱਡੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਰ ਥਾਂ ਜਿੱਥੇ ਵੀ Sikh ਕੌਮ ਵਸਦੀ ਹੈ, ਉੱਥੇ Khalsa Sajna Diwas ਦੇ ਸੰਬੰਧ 'ਚ ਵੱਡੇ ਪੱਧਰ ਤੇ ਧਾਰਮਿਕ ਸਮਾਗਮ ਕਰਾਏ ਜਾ ਰਹੇ ਹੈ। ਇਸੇ ਤਰ੍ਹਾਂ ਦਾ ਉਪਰਾਲਾ ਇੱਥੋਂ ਦੇ ਲੈਸਟਰ ਦੇ ਨੌਜਵਾਨਾਂ ਵੱਲੋਂ ਕੀਤਾ ਗਿਆ ਹੈ। ਇਹ ਇੱਕ ਨਿਵੇਕਲਾ ਉਪਰਾਲਾ ਕਰਦੇ ਆ ਇਹਨਾਂ ਵੱਲੋਂ, ਦਿਲਬਾਗ ਸਿੰਘ ਤੇ ਇਹਨਾਂ ਦੇ ਸਾਥੀਆਂ ਵੱਲੋਂ ਲੈਸਟਰ ਦੇ ਟਾਊਨ ਸੈਂਟਰ ਦੇ ਵਿੱਚ, ਜਿੱਥੇ ਵੱਡੀ ਗਿਣਤੀ ਜਿਹੜੇ ਗੋਰੇ ਅਤੇ ਹੋਰ ਵੱਖ ਕਮਿਊਨਿਟੀਆਂ ਦੇ ਲੋਕ, ਭਾਈਚਾਰੇ ਦੇ ਲੋਕ ਜਿਹੜੇ ਖਰੀਦੋ ਫਰੋਖਤ ਕਰਨ ਲਈ ਆਉਂਦੇ ਆ, ਸ਼ਾਪਿੰਗ ਕਰਨ ਲਈ ਆਉਂਦੇ ਆ, ਉੱਥੇ ਇੱਕ ਮਾਲ ਕੰਪਲੈਕਸ ਦੇ ਵਿੱਚ ਇਹਨਾਂ ਵੱਲੋਂ ਸਟੈਚੂਆਂ ਉੱਪਰ ਖਾਲਸੇ ਦੇ ਜਿਹੜੇ ਵਸਤਰ ਪਾ ਕੇ ਅਤੇ ਜਿਹੜੇ Sikh ਪੰਥ ਦੇ ਜਿਹੜੇ ਖਾਲਸੇ ਦੇ ਸ਼ਸਤਰ ਆ, ਉਹਨਾਂ ਦੀ ਨੁਮਾਇਸ਼ ਲਗਾ ਕੇ ਵੱਖ ਵੱਖ ਕਮਿਊਨਿਟੀਆਂ ਨੂੰ Sikh ਖਾਲਸੇ ਦੇ ਇਤਿਹਾਸ ਤੋਂ ਜਾਣੂ ਕਰਵਾਉਣ ਦਾ ਵਧੀਆ ਜਿਹੜਾ ਉਪਰਾਲਾ, ਸ਼ਲਾਘਾ ਉਪਰਾਲਾ ਕੀਤਾ ਗਿਆ। ਸਾਡੇ ਨਾਲ ਇਸ ਵੇਲੇ ਮੌਜੂਦ ਨੇ ਦਿਲਬਾਗ ਸਿੰਘ ਜੀ। ਦਿਲਬਾਗ ਸਿੰਘ ਜੀ, ਸਭ ਤੋਂ ਪਹਿਲਾਂ ਤੁਹਾਡਾ Ajit WebTV ਤੇ ਸਵਾਗਤ ਹੈ ਜੀ।
ਧੰਨਵਾਦ ਜੀ। ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਦਿਲਬਾਗ ਸਿੰਘ ਜੀ, ਸਾਨੂੰ ਇਹਦੇ ਬਾਰੇ ਦੱਸੋ ਕਿ ਅੱਜ ਤੁਸੀਂ ਬਹੁਤ ਹੀ ਵਧੀਆ ਇੱਕ ਨਿਵੇਕਲਾ ਉਪਰਾਲਾ ਕੀਤਾ, ਬੜਾ ਸ਼ਲਾਘਾਯੋਗ ਉਪਰਾਲਾ ਕੀਤਾ, ਹਰੇਕ ਪਾਸੇ ਤੁਹਾਡੀ ਸ਼ਲਾਘਾ ਹੋ ਰਹੀ ਹੈ ਕਿ ਪਹਿਲੀ ਵਾਰ ਤੁਸੀਂ ਬਿਲਕੁਲ ਹੀ ਜਿਹੜਾ ਟਾਊਨ ਦਾ ਦਿਲ ਹੈ ਜਿਹਨੂੰ ਕਹਿ ਲੈਂਦੇ, ਸ਼ਾਪਿੰਗ ਸੈਂਟਰ ਬਹੁਤ ਹੀ, ਜਿੱਥੇ 10,000 ਤੋਂ ਵੱਧ ਲੋਕੀ ਰੋਜ਼ ਰੋਜ਼ਾਨਾ ਵੱਖ ਵੱਖ ਭਾਈਚਾਰੇ ਦੇ ਲੋਕ ਸ਼ਾਪਿੰਗ ਕਰਨ ਲਈ ਆਉਂਦੇ ਆ, ਉੱਥੇ ਤੁਸੀਂ ਇੱਕ ਬਹੁਤ ਹੀ ਵਧੀਆ ਉਪਰਾਲਾ ਕਰਕੇ ਸਟੈਚੂਆਂ ਉੱਪਰ ਜਿਹੜੇ ਖਾਲਸੇ ਦੇ ਜਿਹੜੇ ਵਸਤਰ ਹੈ ਪਹਿਨਾ ਕੇ, ਸ਼ਸਤਰਾਂ ਦੀ ਪ੍ਰਦਰਸ਼ਨੀ ਲਗਾ ਕੇ ਜਿਹੜੀ ਦੂਜੀਆਂ ਕਮਿਊਨਿਟੀਆਂ ਨੂੰ ਇਹ ਦੱਸਿਆ ਕਿ ਜਿਹੜਾ Khalsa ਕਿੰਨਾ ਮਹਾਨ ਹੈ। ਤੇ ਤੁਹਾਡੇ ਮਨ 'ਚ ਕਿਵੇਂ ਆਇਆ ਤੇ ਕਿੰਨਾ ਕਿੰਨਾ ਤੁਹਾਨੂੰ ਸਾਥ ਮਿਲਿਆ?
ਹਾਂਜੀ, ਇਹ ਜਿਹੜਾ ਮੇਰਾ ਇਕੱਲੇ ਦਾ ਉਪਰਾਲਾ ਨਹੀਂ ਹੈ। ਇਹ ਜਿਹੜੇ ਲੈਸਟਰ ਦੇ ਨੌਜਵਾਨ ਨੇ ਸਾਡੇ ਨਾਲ, ਗੁਰੂ ਨਾਨਕ ਏਡ ਵਾਲੇ ਤੇ ਨਿਸ਼ਾਨ ਗਰੁੱਪ ਦੇ ਜਿਹੜੇ ਲੈਸਟਰ ਦੇ ਨੌਜਵਾਨ ਨੇ, ਅਸੀਂ ਸਾਰਿਆਂ ਨੇ ਸੋਚ ਕੇ ਅਸੀਂ ਇਹ ਸੋਚਿਆ ਸੀਗਾ ਕਿ ਸਾਡੀ ਕਮਿਊਨਿਟੀ ਵਾਸਤੇ, ਸਾਨੂੰ ਲੋਕੀ ਜਾਣਦੇ ਨੇ ਸਾਨੂੰ, ਪਰ ਇਸ ਤਰੀਕੇ ਨਾਲ ਜਾਣਿਆ ਜਾਂਦਾ ਕਿ ਅਸੀਂ ਸਿਰਫ ਲੰਗਰ ਦੇਣ ਵਾਲੇ ਹਾਂ, ਹਿਊਮੈਨਿਟੇਰੀਅਨ ਜਿਹੜੇ ਕੰਮ ਕਰਦੇ ਹਾਂ, ਉਹਨਾਂ ਬਾਰੇ ਸਾਨੂੰ ਲੋਕੀ ਜਾਣਦੇ ਨੇ ਉਸ ਤਰੀਕੇ ਨਾਲ ਵੀ Sikh ਵੈਜੀਟੇਰੀਅਨ ਨੇ, Sikh ਆ ਮਤਲਬ ਜਿਹੜੀ, ਪਰ ਅਸਲੀ ਜਿਹੜੀ ਚੀਜ਼ ਹੈ, ਜਿਹੜੀ Vaisakhi ਮਨਾਈ ਜਾਂਦੀ ਆ, ਇੱਕ ਕੰਸੈਪਸ਼ਨ ਵੀ ਸੀਗਾ ਕਿ Vaisakhi ਦੇ ਨਾਲ ਭੰਗੜੇ ਦੇ ਨਾਲ ਜੋੜੀ ਗਈ ਸੀਗੀ ਤੇ Punjab ਦਾ ਜਿਹੜਾ ਭੰਗੜਾ ਇੱਕ ਕਲਚਰਲ ਫਾਰਮ ਹੈਗਾ ਆ, ਪਰ ਮੇਨ ਸਾਡਾ ਫੋਕਸ ਇਹ ਸੀਗਾ ਕਿ ਜੋ ਸਿੱਖੀ ਦਾ ਫਾਰਮ ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਬਖਸ਼ਿਆ ਆ, ਜਿਹੜਾ ਆਪਾਂ ਨੂੰ ਬਾਣਾ ਬਖਸ਼ਿਆ ਸੀਗਾ, ਬਾਣੀ ਬਖਸ਼ੀ ਸੀਗੀ, ਸੋ ਉਹ ਵੀ ਲੋਕਾਂ ਦੇ ਸਾਹਮਣੇ ਲੈ ਕੇ ਆਇਆ ਜਾਵੇ। ਜਿਹੜਾ ਇੱਕ ਲੰਗਰ ਅਸੀਂ ਪ੍ਰਸ਼ਾਦੇ ਦਾ ਲਾਉਂਦੇ ਆ, ਅਸੀਂ ਲੰਗਰ ਸਾਡੇ ਦੂਜਾ ਨੌਲੇਜ ਦਾ ਨਾਲ ਜਿਹੜੀ ਆਪਣੀ ਜਿਹੜੇ ਸ਼ਸਤਰਾਂ ਦਾ, ਹਰ ਚੀਜ਼ ਦੇ ਬਾਰੇ ਲੋਕਾਂ ਨੂੰ ਪਤਾ ਲੱਗੇ, ਇੱਕ ਵਿਜ਼ਡਮ ਦਾ ਲੰਗਰ ਵੀ ਲਾਈਏ। ਸੋ ਉਹਦੇ ਤੋਂ ਬੱਚਿਆਂ ਸਾਰੇ ਸਿੰਘਾਂ ਨੇ ਨਾਲ ਉਪਰਾਲਾ ਕਰਵਾ ਕੇ, ਉਹਦੇ ਤੋਂ ਪ੍ਰਭਾਵਿਤ ਹੋ ਕੇ ਅਸੀਂ ਸੋਚਿਆ ਕਿ ਅਸੀਂ ਇਹ ਕਰਨਾ ਚਾਹੁੰਦੇ ਹਾਂ। ਸਾਨੂੰ ਪਹਿਲਾਂ ਇਹ ਹੁੰਦਾ ਸੀਗਾ ਕਿ ਨਗਰ ਕੀਰਤਨ ਨਿਕਲਦੇ ਨੇ, ਪਰ ਨਗਰ ਕੀਰਤਨ 'ਚ ਨੋਰਮਲੀ ਕੀ ਹੁੰਦਾ ਹੈ ਵੀ ਸਿਰਫ ਜਿਹੜੇ ਜਿਹੜੇ 10,000 ਤੋਂ 15,000 Sikh ਨਾਲ ਜਾਂਦੇ ਨੇ ਮਹਾਰਾਜ ਦੇ, ਪਰ ਉੱਥੇ ਸਿਰਫ ਉਹ ਜਿਹੜੇ ਗੋਰੇ ਜਾਂ ਕਾਲੇ ਕੋਈ ਵੀ ਹੁੰਦਾ ਹੈ ਉਸ ਸਮੇਂ ਦੇ ਵਿੱਚ, ਸਿਰਫ ਉਹੀ ਸਾਨੂੰ ਦੇਖ ਸਕਦੇ ਨੇ। ਪਰ ਇਹਦਾ ਸਟੋਰ ਦਾ ਇਹ ਗੱਲ ਹੈ ਕਿ ਸਵੇਰ ਤੋਂ ਸ਼ਾਮਾਂ ਤੱਕ ਖੁੱਲੇ ਹੁੰਦੇ ਨੇ ਤੇ ਇਸ ਦੇ ਵਿੱਚ ਤਕਰੀਬਨ ਜਿੱਦਾਂ ਆਪ ਜੀ ਨੇ ਦੱਸਿਆ ਹੈ ਕਿ 10,000 ਤੋਂ 15,000 ਰੋਜ਼ਾਨਾ ਆਉਂਦੇ ਨੇ ਲੋਕ।
ਰੋਜ਼ਾਨਾ ਰੋਜ਼ਾਨਾ
ਤੇ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਕਿ ਇਹ ਈਦ ਵੀ ਮਨਾਉਂਦੇ ਨੇ ਤੇ ਦੀਵਾਲੀ ਵੀ ਮਨਾਉਂਦੇ ਨੇ। ਸੋ ਇਹਨਾਂ ਨੇ ਕਿਹਾ ਵੀ ਸਿੱਖਾਂ ਨੂੰ ਵੀ ਗਾਂਹ ਆਉਣਾ ਚਾਹੀਦਾ ਆ। ਸੋ ਇਹਨਾਂ ਦੇ ਨਾਲ ਰਲ ਮਿਲ ਕੇ ਤਕਰੀਬਨ 6-7 ਮਹੀਨੇ ਦੀ ਪਲੈਨਿੰਗ ਪਰਮਿਸ਼ਨ ਲੈ ਕੇ ਤੇ ਫਾਈਨਲੀ ਸਾਨੂੰ ਇਹਨਾਂ ਨੇ ਚਾਂਸ ਦਿੱਤਾ। ਤੁਸੀਂ ਦੇਖੋਗੇ ਵੀ ਸ਼ਸਤਰ ਵੀ ਪੂਰੇ ਪਾਏ ਨੇ, ਵੀ ਅਸੀਂ ਕੋਈ ਛੋਟੀ ਚੀਜ਼ ਨਹੀਂ ਦਿਖਾਈ, ਅਸਲੀ ਜਿੱਦਾਂ ਹੈਗੇ ਨੇ, ਪੂਰੀਆਂ ਕਿਰਪਾਨਾਂ ਪਾਈਆਂ ਨੇ ਇਹਦੇ ਤੇ, ਤੇ ਜਿੱਦਾਂ ਮਹਾਰਾਜ ਨੇ ਖਾਲਸੇ ਦਾ ਜਾਹੋ ਜਲਾਲ ਦਿਖਾਇਆ ਸੀਗਾ, ਅਸੀਂ ਉਹਦੀ ਪ੍ਰਦਰਸ਼ਨੀ ਕੀਤੀ ਹੈ ਜੀ।
ਆ ਵੇਖਿਆ ਜਾ ਰਿਹਾ ਕਿ ਮਹਿੰਗੇ ਮੁੱਲ ਦੀਆਂ ਮਾਲਾਵਾਂ ਜਿਹੜੀਆਂ ਕਿ ਉਸ ਵੇਲੇ ਰਾਜੇ ਮਹਾਰਾਜੇ ਪਹਿਨਦੇ ਸਨ ਜਾਂ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਜਿਹੜੇ ਹੈਗੇ ਆ, ਜਿੱਦਾਂ ਕਿ ਚੱਕਰ ਸਾਹਿਬ ਉੱਪਰ ਜਿਹਨੂੰ ਤੁਸੀਂ ਆਪਣੇ ਉੱਪਰ ਕਹਿ ਸਕਦੇ ਜੀ, ਤੇ ਜਿਹੜਾ ਇਹਨੂੰ ਕੀ ਕਹਿੰਦੇ, ਕਮਰਕਸਾ, ਤੇ ਹੋਰ ਜਿਹੜਾ ਵਧੀਆ ਜਿੱਦਾਂ ਚੋਲਾ ਜਿੱਦਾਂ ਸਾਹਿਬ, ਜਿੱਦਾਂ ਵਧੀਆ ਬਸਤਰ ਜਿੱਦਾਂ ਪਹਿਨਾਏ ਗਏ, ਇਹ ਤੁਹਾਨੂੰ ਕਿੱਥੋਂ ਮਿਲੇ ਜਾਂ ਕਿੱਥੋਂ ਪ੍ਰਬੰਧ ਕੀਤਾ ਇਹਨਾਂ ਦਾ?
ਇਹ ਕਮਰ ਇਹ ਤਕਰੀਬਨ ਆਪਣੇ ਕੋਲ ਇੱਥੇ ਸਿੱਖਾਂ ਕੋਲ ਹੈਗੇ ਨੇ, ਸਾਰਿਆਂ ਨੇ ਰਲ ਮਿਲ ਕੇ ਤੇ ਇਕੱਠੇ ਕੀਤੇ। ਸੋ ਮਾਲਾ ਪਾਉਣ ਦਾ ਮਤਲਬ ਇਹ ਹੀ ਆ ਕਿ ਮਹਾਰਾਜ ਸਾਨੂੰ ਕਹਿੰਦੇ ਕਿ ਦੁਨਿਆਵੀ ਚੀਜ਼ਾਂ ਦੇ ਨਾਲ ਕਨੈਕਟ ਨਹੀਂ ਹੋਣਾ, ਵੀ ਜਦੋਂ ਤੁਸੀਂ ਮੋਹ ਪਾ ਲੈਂਦੇ ਜੋ ਖਰਾਬ ਹੋ ਜਾਂਦੀਆਂ ਨੇ। ਪਰ ਮਹਾਰਾਜ ਨੇ ਜਦੋਂ ਇੱਕ England ਦੇ ਵਿੱਚ ਇੱਕ ਕੁਆਲਿਟੀ ਆ ਕਿ ਜਦੋਂ ਤੁਸੀਂ ਦੇਖੋਗੇ ਕਿ ਗੋਰਿਆਂ ਦਾ ਕੋਰੋਨੇਸ਼ਨ ਡੇ ਹੁੰਦਾ ਆ, ਜਿਹਦੇ ਵਿੱਚ ਰਾਜੇ ਦੀ ਤਾਜਬੰਦੀ ਹੁੰਦੀ ਆ, ਤੇ ਜੋ 1699 ਚ ਗੁਰੂ ਗੋਬਿੰਦ ਸਿੰਘ ਜੀ ਨੇ ਤਾਜਬੰਦੀ ਕੀਤੀ ਆ ਇੱਕ ਆਮ ਇਨਸਾਨ ਦੀ, ਜਿਹਦੇ ਪਹਿਲਾਂ ਉਹਦਾ ਕੋਈ ਰੁਤਬਾ ਨਹੀਂ ਸੀਗਾ, ਉਹਨੂੰ ਹਰ ਬੰਨੋਂ ਬੁਲਿੰਗ ਹੁੰਦੀ ਸੀਗੀ, ਤੇ ਉਸ ਬੰਦੇ ਨੂੰ ਚੁੱਕ ਕੇ ਮਹਾਰਾਜ ਨੇ ਉਹਦੀ ਤਾਜਬੰਦੀ ਕਰਤੀ, ਤਾਜ ਸਾਡੇ ਸਿਰ ਦੇ ਉੱਤੇ ਸਜਾ ਦਿੱਤਾ, ਸਾਨੂੰ ਸ਼ਸਤਰ ਦੇ ਦਿੱਤੇ ਤੇ ਸਾਨੂੰ ਇੱਕ ਪਹਿਚਾਣ ਦੇ ਦਿੱਤੀ। ਸੋ ਇਹ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਉਪਰਾਲਾ ਜਿਹੜਾ ਸੀਗਾ, ਉਹ ਸਾਨੂੰ ਸਿੱਖਾਂ ਨੂੰ ਮੰਨਣਾ ਚਾਹੀਦਾ ਹੈ ਤੇ ਉਹਦੇ ਹਿਸਾਬ ਦੇ ਨਾਲ ਅਸੀਂ ਸਾਰਾ ਕੁਝ ਕੀਤਾ ਸੀਗਾ। ਆਪਾਂ ਜਿਹੜੀ ਮਾਲਾ ਵੀ ਪਾਈ ਆ, ਇਹ ਵੀ ਇਹੀ ਆ ਵੀ ਆਪਾਂ ਕਹਿੰਦੇ Khalsa ਖੁਦ ਖੁਦਾ। ਸੋ ਸਾਨੂੰ ਜਿਹੜੇ Sikh ਨੇ, ਅਸੀਂ ਰਾਜਾ ਵਾਂਗੂ ਰਹਿੰਦੇ ਆ, ਅਸੀਂ ਮਤਲਬ ਆਪਾਂ ਕਹਿ ਦਿੰਦੇ ਆ ਵੀ ਸੋਵਰਨ ਆ, ਹੈ ਨਾ ਜੀ, ਕਿਸੇ ਚੀਜ਼ ਦਾ ਸਾਡੇ ਤੇ ਪ੍ਰਭਾਵ ਨਹੀਂ ਹੈਗਾ। ਸੋ ਉਹ ਚੀਜ਼ ਵਿਖਾਉਣ ਦੀ ਕੋਸ਼ਿਸ਼ ਕੀਤੀ ਇਹਦੇ ਵਿੱਚ।
ਅੱਜ ਤੁਸੀਂ ਇੱਥੇ ਜਿੱਦਾਂ ਵੱਡੀ ਗਿਣਤੀ 'ਚ ਆਪਣੇ ਜਿਹੜੇ ਹੈਗੇ ਸੀ ਸਿੰਘ ਤੁਹਾਡੇ, ਉਹਨਾਂ ਨੇ ਇਕੱਤਰ ਹੋ ਕੇ ਅੱਜ ਗੱਤਕਾ ਖੇਡਿਆ, ਹੋਰ ਜਿਹੜੇ ਵੱਖ-ਵੱਖ ਜਿਹੜੇ ਆ Sikh ਜੋਹਰ ਦਿਖਾਲੇ ਆ, ਤੇ ਕੀ ਕੀ ਅੱਜ ਜਿਹੜੇ ਇੱਥੇ ਜਿਹੜੇ Khalsa Panth ਨੂੰ ਦਰਸਾਉਂਦੇ ਜਿਹੜੇ ਤੁਹਾਡੇ ਵੱਲੋਂ ਜਿਹੜੇ ਜੋਹਰ ਦਿਖਾਲੇ ਗਏ?
ਠੀਕ ਹੈ ਜੀ। ਸੋ ਪਹਿਲੀ ਚੀਜ਼ ਆਪਾਂ ਕੀਤੀ ਸੀਗੀ ਰਾਗ ਕੀਰਤਨ। ਪਹਿਲਾਂ ਅਸੀਂ ਗੋਰਿਆਂ ਨੂੰ ਜਿਹੜੀ ਮਤਲਬ ਨੋਰਮਲ ਇਕੱਲੇ ਗੋਰੇ ਨਹੀਂ, ਕਾਫੀ ਲੋਕ ਆਉਂਦੇ ਨੇ ਮਤਲਬ ਵੀ ਇਸ ਸ਼ਾਪਿੰਗ ਸੈਂਟਰ ਦੇ ਵਿੱਚ। ਸੋ ਸਾਡਾ ਮੇਨ ਏਮ ਇਹ ਸੀਗਾ ਕਿ ਲੋਕਾਂ ਨੂੰ ਇਹ ਦਿਖਾਇਆ ਜਾਵੇ ਵੀ Sikh ਅਸਲ ਦੇ ਵਿੱਚ ਨਾਮ ਕਿੱਦਾਂ ਜਪਦੇ ਨੇ। ਸੋ ਅਸੀਂ ਪਹਿਲਾਂ ਥੱਲੇ ਨਾਮ ਸਿਮਰਨ ਸਾਡਾ 10 ਮਿੰਟ ਚੱਲਿਆ। ਉਹਦੇ ਤੋਂ ਬਾਅਦ ਜਦੋਂ ਸੰਗਤ ਸਾਰੀ ਸੈਟਲ ਹੋ ਗਈ, ਸਾਰੇ ਦੇਖਦੇ ਸੀਗੇ। ਉਹ ਤੋਂ ਬਾਅਦ ਅਸਲ 'ਚ ਜਿਹੜੇ ਪੁਰਾਤਨ ਸਮੇਂ ਦੇ ਵਿੱਚ ਸਾਡੇ ਰਾਗ ਕੀਰਤਨ ਚੱਲਦੇ ਸੀਗੇ, ਮਤਲਬ ਜਿਹੜੀ ਆਪਣੀ ਜੋੜੀ ਸੀਗੀ, ਨਾਲ ਆਪਣੇ ਤਾਊਸ, ਸਰੰਗੀ, ਉਹ ਸਾਰੀਆਂ ਚੀਜ਼ਾਂ ਯੂਜ਼ ਹੋ ਕੇ ਤੇ ਬਹੁਤ ਸੋਹਣਾ ਆਪਣਾ ਮਾਹੌਲ ਬਣਿਆ ਸੀਗਾ। ਉਹਦੇ ਤੋਂ ਬਾਅਦ ਇਹ ਤੇ ਸੀਗਾ ਆਪਣੀ ਆਤਮਾ ਵਾਸਤੇ, ਜੋ ਸਾਨੂੰ ਬਾਅਦ 'ਚ ਮਹਾਰਾਜ ਨੇ ਆਪਣੇ ਸਰੀਰ ਵਾਸਤੇ ਜੋ ਸਾਨੂੰ ਸ਼ਸਤਰ ਵਿੱਦਿਆ ਬਖਸ਼ੀ ਆ, ਉਹਦੇ ਵੀ ਅਸੀਂ ਬਾਅਦ 'ਚ ਪ੍ਰਦਰਸ਼ਨ ਕੀਤੇ। ਗੋਰੇ ਵੇਖ ਕੇ ਕਾਫੀ ਖੁਸ਼ ਹੋਏ। ਪਿਛਲੇ ਸਾਲ ਵੀ ਕੀਤਾ ਸੀਗਾ, ਪਰ ਪਿਛਲੇ ਸਾਲ ਡਿਫਰੈਂਟ ਲੈਵਲ ਤੇ ਸੀਗਾ। ਇਸ ਸਾਲ ਬਹੁਤ ਹੋਰ ਸੋਹਣਾ ਹੋ ਗਿਆ ਕਿ ਲੋਕਾਂ ਨੇ ਦੇਖ ਕੇ ਉਹਨਾਂ ਦੇ ਆਇਆ ਵੀ Sikh ਸਿਰਫ ਇਹ ਨਹੀਂ, ਮਤਲਬ ਸਿੱਖਾਂ ਨੂੰ ਜਾਣਦੇ ਸੀਗੇ, ਪਰ ਇੱਥੇ ਅਸੀਂ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਅਸਲ ਦੇ ਵਿੱਚ Sikh ਕਰਦੇ ਕੀ ਆ।
ਹਾਂਜੀ ਹਾਂਜੀ ਇਹ ਸਨ ਜੀ, ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ।
ਇਹ ਸਨ ਜੀ ਦਿਲਬਾਗ ਸਿੰਘ ਜੀ, ਇਹਨਾਂ ਨੇ ਦੱਸਿਆ ਇੱਕ ਨਿਵੇਕਲਾ ਉਪਰਾਲਾ ਇਹਨਾਂ ਵੱਲੋਂ ਕਰਕੇ, ਇਹਨਾਂ ਦੇ ਸਾਥੀਆਂ ਵੱਲੋਂ ਤੇ ਇਹਨਾਂ ਵੱਲੋਂ ਕਰਕੇ ਜਿਹੜਾ ਵੱਖ ਵੱਖ ਕਮਿਊਨਿਟੀਆਂ ਦੇ, ਵੱਖ ਵੱਖ ਭਾਈਚਾਰੇ ਦੇ ਲੋਕਾਂ ਨੂੰ ਜਿਹੜਾ Khalsa ਸਾਜਨਾ, ਜਿਹੜਾ Khalsa ਦਾ ਅਸਲੀ ਰੂਪ ਹੈ, ਉਹ ਤੋਂ ਜਾਣੂ ਕਰਵਾਇਆ ਗਿਆ ਤੇ Sikh ਇਤਿਹਾਸ ਤੋਂ ਜਿਹੜਾ ਪਵਿੱਤਰ ਇਤਿਹਾਸ ਹੈ ਸਿੱਖੀ ਦਾ, ਵਡਮੁੱਲਾ ਇਤਿਹਾਸ ਹੈ, ਉਹ ਤੋਂ ਵੱਖ ਵੱਖ ਕਮਿਊਨਿਟੀਆਂ ਨੂੰ ਜਾਣੂ ਕਰਵਾਇਆ ਗਿਆ। ਤੁਸੀਂ ਦੇਖਦੇ ਰਹਿਣਾ ਜੀ ਇੱਦਾਂ Ajit WebTV. ਮੈਂ ਅੱਗੇ ਤੋਂ ਯੂਕੇ ਦੀ ਹੋਰ ਅਪਡੇਟ ਲੈ ਕੇ ਤੁਹਾਡੇ ਹੁੰਦਾ ਰਹਾਂਗਾ ਜ਼ਰੂਰ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।